ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਰਘੁਬੀਰ ਸਿੰਘ ਜੀ ਪਹੁੰਚਦੇ ਆ। ਕਹਿੰਦੇ ਵੀ ਬਲਵੰਤ ਸਿੰਘ ਰਾਜੋਆਣਾ ਹੁਣਾਂ ਨੂੰ ਜਲ ਦੇਣ ਗਏ ਸੀਗੇ। ਹੁਣ ਜਦੋਂ ਇਹ ਜਲ ਉਹਨਾਂ ਨੂੰ ਸੌਂਪਿਆ ਗਿਆ ਹੋਊਗਾ, ਦਿੱਤਾ ਗਿਆ ਹੋਊਗਾ, ਤਾਂ ਉਸ ਦੌਰਾਨ ਕੁਝ ਗੱਲਾਂ ਬਾਤਾਂ ਵੀ ਹੋਈਆਂ ਹੋਣਗੀਆਂ। ਕੀ ਗੱਲਾਂ ਬਾਤਾਂ ਹੋਈਆਂ ਹੋਣਗੀਆਂ ਤੇ ਉਹਨਾਂ ਦੇ ਭਵਿੱਖ ਦੀ ਸਿਆਸਤ ਦੇ ਵਿੱਚ ਜਾਂ ਭਵਿੱਖ ਦੀ ਪੰਥਕ ਸਿਆਸਤ ਦੇ ਵਿੱਚ ਕੀ ਅਸਰ ਪੈ ਸਕਦੇ ਆ, ਕਿੱਦਾਂ ਦਾ ਦ੍ਰਿਸ਼ ਬਣ ਸਕਦਾ, ਜ਼ਰਾ ਦੱਸੋ ਖੱਕ ਜ਼ਰਾ ਵੀ ਪਟਿਆਲਾ ਦੀ ਕੇਂਦਰੀ ਜੇਲ੍ਹ 'ਚ ਇਹ ਮੁਲਾਕਾਤ ਜਿਹੜੀ ਹੈ ਇਹਦੇ ਕੀ ਮਾਇਨੇ ਨੇ?
ਵੇਖੋ, ਜਥੇਦਾਰ ਸਾਹਿਬ ਜੇ ਸੀਟ ਤੇ ਬੈਠੇ ਨਾ, ਬੜੀ ਉਹ ਇੰਪੋਰਟੈਂਟ ਸੀਟ ਆ, ਅਧਿਆਤਮਕ ਸੀਟ ਆ, ਜਥੇਦਾਰ ਅਕਾਲ ਤਖਤ ਦੀ ਸੀਟ। ਤੇ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਗੱਲ ਕਰੀਏ ਤੇ ਉਹਨਾਂ ਨੂੰ ਵੀ ਅਸੀਂ ਸਿੱਖਾਂ ਦੇ ਪੋ ਤੋਂ ਘੱਟ ਨਹੀਂ ਘੱਟ ਨਹੀਂ ਕਹਿੰਦੇ ਸੀ। ਲੇਕਿਨ ਬਾਹਰ ਆ ਕੇ ਇੰਨੀ ਗੱਲ ਕਹਿਣਾ, ਨਹੀਂ ਜੀ ਇਹ ਤੇ ਕੋਈ ਸਾਡੀ ਪਰਿਵਾਰਕ ਮੀਟਿੰਗ ਸੀਗੀ ਜੀ, ਪਰਿਵਾਰਕ ਮੁਲਾਕਾਤ ਸੀ ਉਹਨਾਂ ਨਾਲ। ਜੇ ਪਰਿਵਾਰਕ ਮੁਲਾਕਾਤ ਸੀ ਤੇ ਇਹ ਵੀ ਦੱਸ ਦਿਓ ਫਿਰ ਪਰਿਵਾਰ ਦਾ ਬੰਦਾ ਕਿਹੜਾ ਨਾਲ ਸੀ ਉਹਨਾਂ ਦੇ? ਕੀ ਉਹਦੀ ਭੈਣ ਨਾਲ ਸੀ, ਉਹਦੀ ਮਾਂ ਨਾਲ ਸੀ, ਉਹਦਾ ਪਿਓ ਨਾਲ, ਭਰਾ ਨਾਲ ਸੀ, ਕੋਈ ਨਾਲ ਹੈਗਾ ਸੀ ਉਹਦੇ? ਕੋਈ ਕੋਈ ਨਾਲ ਨਹੀਂ ਸੀ। ਫਿਰ ਪਰਿਵਾਰਕ ਕਾਹਦੀ ਹੋ ਗਈ? ਫਿਰ ਇਸ ਸੀਟ ਤੇ ਬਹਿ ਕੇ ਆ ਕੇ ਤੁਸੀਂ ਇਹ ਗੱਲ ਕਹਿੰਦੇ ਪਰਿਵਾਰਕ ਸੀ, ਲੇਕਿਨ ਮੁੱਦਾ ਦੱਸੋ ਕਿ ਐਕਚੁਅਲੀ ਬੇਸਿਕਲੀ ਜੇ ਨਹੀਂ ਦੱਸਦੇ ਉੱਦਾਂ ਕਹਿ ਦਿਓ ਜੀ ਸਾਡੀਆਂ ਕੁਝ ਗੱਲਾਂ ਬਾਤਾਂ ਪੰਥਕ ਵਿਚਾਰੀਆਂ ਜਿਹੜੀ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ, ਇੱਥੇ ਓਪਨ ਨਹੀਂ ਕਰ ਸਕਦੇ, ਸਮਾਂ ਆਉਣ ਕੇ ਦੱਸਾਂਗੇ। ਅੱਜ ਉਹਨਾਂ ਦਾ ਵਿਚਾਰਾ ਕੀਤੀਆਂ ਸੀ। ਸਿੱਧੀ ਗੱਲ ਕਹੋ, ਕਿਉਂ ਨਹੀਂ ਤੁਸੀਂ ਝੂਠ ਬੋਲਦੇ ਹੋ ਬਾਹਰ ਆ ਕੇ? ਕੀ ਝੂਠ ਬਾੜ ਦਾ ਠੇਕਾ ਲੈ ਲਿਆ ਤੁਸੀਂ? ਮੈਂ ਇਹ ਵੀ ਗੱਲ ਇੰਨੀ ਗੱਲ ਕਹੂੰਗਾ ਵੀ ਜਿਹੜੀ ਇਹਨਾਂ ਦੀ ਮੁਲਾਕਾਤ ਹੋਈ ਹੈ, ਤੁਹਾਨੂੰ ਪਤਾ ਹੋਏਗਾ ਵੀ ਕੁਝ ਸਮਾਂ ਪਹਿਲਾਂ ਭਾਈ ਰਾਜੋਆਣੇ ਦੀ ਸਿਹਤ ਖਰਾਬ ਹੋ ਗਈ ਸੀ ਅੰਦਰ।
ਹੂੰ।
ਸਿਹਤ ਖਰਾਬ ਹੋਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਇੱਕ ਪੱਤਰ ਲਿਖਿਆ ਸੀ ਦੇਸ਼ ਦੇ ਰਾਸ਼ਟਰਪਤੀ ਨੂੰ ਕਿ ਉਹਦੀ ਸਿਹਤ ਖਰਾਬ ਹੈ ਤੇ ਉਹਨੂੰ ਰਿਹਾ ਕੀਤਾ ਜਾਵੇ ਜਾਂ ਉਹਨੂੰ ਪੈਰੋਲ ਦਿੱਤੀ ਜਾਵੇ। ਅੱਜ ਤੱਕ ਉਹਦਾ ਕੋਈ ਜਵਾਬ ਨਹੀਂ ਆਇਆ। ਕਿਉਂ ਨਹੀਂ ਜਵਾਬ ਆਇਆ? ਵੀ ਸਿੱਖ ਧੜਿਆਂ ਧੜਿਆਂ 'ਚ ਬੜੀ ਬੁਰੀ ਤਰ੍ਹਾਂ ਵੰਡੇ ਪਏ ਨੇ। ਕੱਲੇ ਸਿੱਖ ਹੀ ਨਹੀਂ, ਜਿਹੜੇ ਅਕਾਲੀ ਦਲ ਤੋਂ ਬਾਹਰਲੇ ਸਿੱਖ ਨੇ ਉਹ ਤੇ ਬਿਲਕੁਲ ਵਿਰੋਧ ਕਰਦੇ, ਉਹ ਤੇ ਇਹਨਾਂ ਨੂੰ ਅੱਤਵਾਦੀ, ਵੱਖਵਾਦੀ ਕਈ ਪ੍ਰਕਾਰ ਦੇ ਲਕਬ ਦਿੰਦੇ ਨੇ। ਉਹ ਤੇ ਕਹਿੰਦੇ ਆ ਬਿੱਟੂ ਵਰਗੇ ਵੀ ਜੇ ਇਹਨਾਂ ਨੂੰ ਰਿਹਾ ਕੀਤਾ ਤੇ ਪੰਜਾਬ ਦਾ ਮਾਹੌਲ ਖਰਾਬ ਹੋਊਗਾ।
ਜਦੋਂ ਇੰਦਰਾ ਗਾਂਧੀ ਦੇ ਕਾਤਲ ਨੂੰ ਛੱਡਿਆ ਗਿਆ, ਰਾਜੀਵ ਗਾਂਧੀ ਦੇ ਕਾਤਲ ਨੂੰ ਛੱਡਿਆ ਗਿਆ ਸੀ ਨਾ, ਉਦੋਂ ਬਕਾਇਦਾ ਤੌਰ ਤੇ ਤਾਮਿਲਨਾਡੂ ਦੀ ਵਿਧਾਨ ਸਭਾ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਸੀ। ਤੇ ਸਾਡੀ ਅਕਾਲੀ ਸਰਕਾਰ ਰਹੀ ਹੈ, ਤੁਹਾਡੇ ਕੋਲ ਪੂਰੇ ਮੈਂਬਰ ਸੀ, ਤੁਸੀਂ ਬਹੁਤ ਸੰਮਤੀ ਨਾਲ ਕਰ ਸਕਦੇ ਸੀਗੇ। ਲੇਕਿਨ ਉਦੋਂ ਤਾਂ ਤੁਸੀਂ ਵੀ ਅੱਤਵਾਦੀ ਕਹਿੰਦੇ ਰਹੇ, ਵੱਖਵਾਦੀ ਕਹਿੰਦੇ ਰਹੇ, ਬੜਾ ਕੁਝ ਕਹਿੰਦੇ ਰਹੇ ਇਹਨਾਂ ਨੂੰ। ਅੱਜ ਉਹਦੀ ਸਿਹਤ ਦਾ ਪਤਾ ਲੈਣ ਵਾਸਤੇ ਜਾਂਦੇ ਸੀ, ਜੇਲ੍ਹ ਨੂੰ ਜਲ ਦੇ ਕੇ ਆਏ ਜੀ, ਫਲਾਣ ਕਰਕੇ ਆਏ, ਢੀਂਗ ਕਰਕੇ ਆਏ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਅਕਾਲੀ ਸਰਕਾਰ ਹੋਵੇ ਤੇ ਜਦੋਂ ਭਾਈ ਰਾਜੋਆਣੇ ਨੂੰ ਜਥੇਦਾਰ ਅਕਾਲ ਤਖਤ ਗਿਆਨੀ ਗੁਰਬਚਨ ਸਿੰਘ ਪੰਜ ਪਿਆਰਿਆਂ ਨਾਲ ਅੰਮ੍ਰਿਤ ਛਕਾਉਣ ਛਕਾਉਂਦੇ ਆ, ਤੇ ਉੱਥੇ ਕਈ ਕੈਦੀਆਂ ਨੇ ਹੋਰ ਨੇ ਕਿਹਾ ਸੀ ਅਸੀਂ ਵੀ ਅੰਮ੍ਰਿਤ ਛਕਣਾ, ਪਰ ਸਰਕਾਰ ਦੇ ਹੁਕਮ ਨਹੀਂ ਸੀ ਕਿ ਇਸ ਨੂੰ ਅੰਦਰ ਅੰਮ੍ਰਿਤ ਛਕਾਇਆ ਜਾਵੇ। ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਹੁਣ ਜੋ ਮੈਂ ਮਹਿਸੂਸ ਕਰਦਾ ਵਾਂ, ਅੱਜ ਦੀ ਡੇਟ ਵਿੱਚ ਅਕਾਲੀ ਦਲ ਪੂਰਾ ਹਾਸ਼ੀਏ ਤੇ ਪਿਆ ਵਾ। ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਅੱਜ ਵੀ ਉਹਨਾਂ ਦੀ ਗੁੱਡੀ ਪੂਰੀ ਅਸਮਾਨ ਤੇ ਚੜ੍ਹੀ ਆ। ਪੋਸੀਬਿਲਿਟੀ ਵੀ ਆਉਣ ਵਾਲੇ ਦਿਨਾਂ ਦੇ ਉੱਤੇ ਇਹਨਾਂ ਨੂੰ, ਇਹਨਾਂ ਜਿਹੜੇ ਹੈਗੇ ਭਾਈ ਰਾਜੋਆਣੇ ਨੂੰ ਉਹਨਾਂ ਦੇ ਬਰਾਬਰ ਵਰਤਿਆ ਜਾਵੇ, ਉਹਨਾਂ ਦੇ ਬਰਾਬਰ ਖੜਾ ਕੀਤਾ ਜਾਵੇ ਵੀ ਇਹ ਉਮੀਦਵਾਰ ਜੀ ਭਾਈ ਰਾਜੋਆਣੇ ਦਾ ਵਾ ਜੀ, ਇਹ ਹਵਾਰੇ ਦਾ ਜੀ, ਇਹ ਫਲਾਣੇ ਦਾ ਜੀ, ਇਹੋ ਜਿਹੀ ਗੱਲਾਂ ਕੀਤੀਆਂ ਜਾਣ। ਇਹਦੇ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ ਕਿਉਂ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਦੀ ਗੱਲ ਸੁਣ ਕੇ ਰਾਜੀ ਨਹੀਂ। ਜੋ ਕੁਝ ਉਹਦੇ ਖਿਲਾਫ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸ਼ਬਦ ਵਰਤੇ ਗਏ ਨੇ, ਸੁਖਬੀਰ ਸਿੰਘ ਬਾਦਲ ਵਰਤੋਂ ਗਏ ਵਰਤੇ ਗਏ ਨੇ, ਵਿਰਸਾ ਸਿੰਘ ਵਲਟੋਹਾ ਵੱਲੋਂ ਵਰਤੇ ਗਏ, ਉਹ ਵਾਪਸ ਮੂੰਹ 'ਚ ਨਹੀਂ ਪੈਣੇ। ਉਸ ਤੋਂ ਬਾਅਦ ਭਾਵੇਂ ਤੁਸੀਂ ਬੜੀ ਵਾਰੀ ਕਹਿ ਚੁੱਕੇ ਹੋ, ਪਾਰਲੀਮੈਂਟ 'ਚ ਬੀਬੀ ਹਰਸਿਮਰਤ ਕਹਿ ਰਹੀ ਆ ਵੀ ਬੰਦੀ ਸਿੰਘਾਂ ਨੂੰ ਰਿਹਾ ਕਰੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰੋ, ਐਮਪੀ ਬਣ ਗਿਆ, ਉਹ ਵੱਖਰੀ ਗੱਲ। ਜਿੱਥੋਂ ਤੱਕ ਮੈਂ ਮਹਿਸੂਸ ਕਰਦਾ ਵੀ ਇਹ ਵੀ ਇੱਕ ਮੁੱਦਾ ਵਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਵਾ ਭਾਈ ਰਾਜੋਆਣਾ ਨੂੰ ਵਰਤਿਆ ਜਾ ਸਕੇ। ਪਰ ਭਾਈ ਅੰਮ੍ਰਿਤਪਾਲ ਸਿੰਘ ਜਿਹੜੀ ਜਿੱਤ ਹੈ ਨਾ, ਉਹ ਕੱਲੀ ਪੰਥਕ ਜਿੱਤ ਨਹੀਂ ਹੈਗੀ, ਉਹ ਸਾਡੇ ਪੂਰੇ ਸਿਸਟਮ ਦੇ ਖਿਲਾਫ ਜਿੱਤ ਆ। ਨਸ਼ਿਆਂ ਨੂੰ ਉਹ ਢਾਉਂਦੇ ਸੀਗੇ ਸਾਡੀਆਂ ਸਰਕਾਰਾਂ ਤੇ ਸਾਡੀ ਜਿਹੜੀ ਸਿਸਟਮ ਉਹ ਫੈਲਾਉਂਦਾ ਵਾ। ਅੰਮ੍ਰਿਤ ਛਕਾਉਂਦੇ ਸੀਗੇ, ਗੁਰੂ ਵਾਲੇ ਬਣਾਉਂਦੇ ਸੀਗੇ। ਅੱਜ ਦੀ ਡੇਟ ਦੇ ਵਿੱਚ ਅਕਾਲੀ ਦਲ ਚ ਬਹੁਤੇ ਉਹ ਨੇ ਜਿਹੜੇ ਹੈਗੇ ਨੇ ਸਾਡੇ ਜਥੇਦਾਰ ਬਣੇ ਨੇ, ਜਿਹੜੇ ਬੰਟੀ, ਛੰਟੀ, ਰੋਮੀ, ਸੰਨੀ, ਮੰਨੀ ਹੈਗੇ ਤੇ ਸਿਰਾਂ ਤੋਂ ਮੋਨੇ ਤੇ ਉੱਤੇ ਜਿੱਲ ਲਾ ਕੇ ਤੇ ਖੜੇ ਕੀਤੇ ਵਾਲੋਂ ਆਪਣੇ ਨੂੰ।
ਇਹ ਚੀਜ਼ਾਂ ਸਾਰੀਆਂ ਕਾਊਂਟ ਕਰਦੀਆਂ ਸੀ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹੜੀਆਂ ਭੁਗਤੀਆਂ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਵੇਲੇ ਪੂਰੇ ਕੌਨਫੀਡੈਂਟ ਆ ਵੀ ਅਸੀਂ ਗਿੱਦੜਬਾਹਾ ਦੀ ਚੋਣ ਜਿੱਤਣੀ ਹੈ, ਤੇ ਇਸ ਚੋਣ ਬਾਰੇ ਵੀ ਜ਼ਰੂਰ ਡਿਸਕਸ ਹੋਇਆ ਹੋਵੇਗਾ ਅੰਦਰ ਵੀ ਸਾਡੀ ਤੁਸੀਂ ਉੱਥੇ ਕੀ ਮਦਦ ਕਰ ਸਕਦੇ ਹੋ, ਕਿਉਂਕਿ ਗਿੱਦੜਬਾਹਾ ਤੇ ਲੰਬੀ ਦੋ ਹਲਕੇ ਪੈਟ ਰਹੇ ਨੇ ਬਾਦਲ ਪਰਿਵਾਰ ਦੇ, ਤੇ ਜੇ ਕਹਿੰਦੇ ਵੀ ਅਸੀਂ ਗਿੱਦੜਬਾਹਾ ਐਤਕੀ ਹਾਰ ਗਏ ਤੇ ਫਿਰ ਦੋ ਕਦਮ ਹੋਰ ਪਿੱਛੇ ਆ ਜਾਏਗਾ ਅਕਾਲੀ ਦਲ। ਜੇ ਜਿੱਤ ਜਾਂਦੇ ਆ ਤੇ ਫਿਰ ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੇਗੀ। ਇਸ ਕਰਕੇ ਇਹ ਗੱਲਾਂ ਸਾਰੀਆਂ ਕਾਊਂਟ ਕਰਦੀਆਂ, ਇਹ ਸਾਰੀਆਂ ਗੱਲਾਂ ਉਹਨਾਂ ਨੂੰ ਹੋਈਆਂ ਹੋਣਗੀਆਂ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ ਵੀ ਗੱਲ ਜ਼ਰੂਰ ਹੋਈ ਹੋਏਗੀ ਕਿ ਅੱਜ ਹੀ ਬਕਾਇਦਾ ਤੌਰ ਤੇ ਜਿਹੜੇ ਗੁਰਦੁਆਰਾ ਚੋਣ ਦੇ ਚੇਅਰਮੈਨ ਨੇ ਐਸ ਐਸ ਆਰ, ਉਹਨਾਂ ਦਾ ਬਿਆਨ ਵੀ ਸਤਾਈ ਲੱਖ ਤੋਂ ਵੱਧ ਕੇ ਵੋਟਾਂ ਬੱਤੀ ਲੱਖ ਹੋ ਚੁੱਕੀਆਂ ਨੇ। ਤੇ ਮੈਨੂੰ ਅਫਸੋਸ ਆ ਜਿਹਦੇ ਵਿੱਚੋਂ ਅਠਾਰਾਂ ਲੱਖ ਵੋਟਾਂ ਔਰਤਾਂ ਦੀਆਂ ਤੇ ਚੌਦਾਂ ਲੱਖ ਵੋਟਾਂ ਜਿਹੜੇ ਉਹ ਮਰਦਾਂ ਦੀਆਂ, ਉਹਦੇ ਵਿੱਚ ਤੁਸੀਂ ਆਪ ਸੋਚ ਲਓ ਕਿਉਂ ਘੱਟ ਨੇ। ਇਸ ਕਰਕੇ ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਗਿੱਦੜਬਾਹਾ ਦੀ ਚੋਣ ਲੈ ਕੇ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੇ ਜਾਂ ਕਹਿ ਦਿੱਤਾ ਸਰਬਜੀਤ ਨੇ ਵੀ ਅਸੀਂ ਬਰਾਬਰ ਤੇ ਉਮੀਦਵਾਰ ਖੜਾਂਗੇ, ਉੱਥੇ ਇਹਨਾਂ ਦੇ ਸੰਦੇਸ਼ ਆਉਣਗੇ, ਇਹਨਾਂ ਦੇ ਆਦੇਸ਼ ਆਉਣਗੇ, ਉੱਥੇ ਇਹਨਾਂ ਦੇ ਗੁਰਮਤੇ ਆਉਣਗੇ, ਕਈ ਪ੍ਰਕਾਰ ਦੇ ਹੱਥ ਕੰਡੇ ਵਰਤੇ ਜਾਣਗੇ। ਜੀ।
ਭੱਟੀ ਸਾਹਿਬ, ਆ ਜਦੋਂ ਆਪਾਂ ਪ੍ਰੋਗਰਾਮ ਰਿਕਾਰਡ ਕਰਨ ਲੱਗੇ ਸੀ ਨਾ, ਇਸ ਤੋਂ ਪਹਿਲਾਂ ਮੈਂ ਟੀਵੀ ਦੇ ਉੱਤੇ ਇੱਕ ਹੋਰ ਖਬਰ ਦੇਖੀ ਨਿਊਜ਼ ਚੈਨਲ ਦੇ ਉੱਤੇ ਕਿ ਜਗਤਾਰ ਸਿੰਘ ਹਵਾਰਾ ਹੁਣਾਂ ਦੇ ਜਿਹੜੇ ਧਰਮ ਪਿਤਾ ਨੇ, ਉਹਨਾਂ ਨੇ ਵੀ ਗਵਰਨਰ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਆ। ਕਹਿੰਦੇ ਵੀ ਵਾਅਦਾ ਕੀਤਾ ਗਿਆ ਸੀਗਾ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਛੱਡਿਆ ਜਾਏਗਾ, ਪਰ ਹੁਣ ਕਿਉਂਕਿ ਬਨਵਾਰੀ ਲਾਲ ਪੁਰੋਹਿਤ ਜਿਹੜੇ ਆ ਬਦਲ ਚੁੱਕੇ ਆ, ਤੇ ਕਹਿੰਦੇ ਵੀ ਕੋਈ ਗੱਲਬਾਤ ਬਣੀ ਨਹੀਂ, ਸਿਰੇ ਨਹੀਂ ਚੜੀ।
ਵੇਖੋ, ਦੋ ਹਜ਼ਾਰ ਉੱਨੀ ਦੇ ਵਿੱਚ ਬਕਾਇਦਾ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਅਨਾਉਂਸਮੈਂਟ ਕਰਦੇ ਆ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਅਸੀਂ ਫੈਸਲਾ ਕੀਤਾ, ਤੇ ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਂਦਾ। ਜੇ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੇ ਫਿਰ ਉਹ ਛੱਡੇ ਕੋਈ ਨਹੀਂ ਗਏ। ਜੇ ਉਹ ਛੱਡੇ ਨਹੀਂ ਗਏ ਤੇ ਉਸ ਤੋਂ ਬਾਅਦ ਨੋਟੀਫਿਕੇਸ਼ਨ ਨੂੰ ਤੁਸੀਂ ਰੱਦ ਕਰ ਦਿੱਤਾ। ਇਹਦਾ ਮਤਲਬ ਹੈ ਵੀ ਤੁਸੀਂ ਬੰਦੀ ਸਿੰਘਾਂ ਨੂੰ ਛੱਡਣ ਲਈ ਤਿਆਰ ਨਹੀਂ। ਤੇ ਉਸੇ ਸੰਦਰਭ ਦੇ ਵਿੱਚ ਹੀ ਬਕਾਇਦਾ ਤੌਰ ਤੇ ਗਵਰਨਰ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਜਦੋਂ ਪਹਿਲਾਂ ਜਾ ਕੇ ਮਿਲੇ ਵੀ ਇਸ ਕੰਮ ਵਾਸਤੇ ਤੁਹਾਨੂੰ ਦੁਬਾਰਾ ਆਉਣ ਦੀ ਲੋੜ ਨਹੀਂ ਪਏਗੀ, ਮੈਂ ਇਹਨੂੰ ਪਰਸਿਊ ਕਰੂੰਗਾ। ਪਰਸਿਊ ਕੀ ਕਰਨਾ ਸੀ ਜਦੋਂ ਅਗਲਾ ਨੋਟੀਫਿਕੇਸ਼ਨ ਰੱਦ ਕਰਤਾ? ਜੇ ਨੋਟੀਫਿਕੇਸ਼ਨ ਜਾਰੀ ਰਹਿੰਦਾ ਤੇ ਫਿਰ ਤਾਂ ਕੋਈ ਕੋਈ ਗੱਲ ਚੱਲਦੀ ਸੀ, ਰੱਦ ਹੀ ਕਰਤਾ, ਬਾਕੀ ਕਿਹੜੀ ਗੱਲ।
ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਸੈਂਟੈਂਸ ਰਿਵਿਊ ਕਮੇਟੀ ਬਣੀ ਹੈ ਦਿੱਲੀ ਸਰਕਾਰ ਦੀ, ਉਹਦੇ ਚੇਅਰਮੈਨ ਪਹਿਲਾਂ ਸਤਿੰਦਰ ਜੈਨ ਹੁੰਦੇ ਸੀ। ਚਾਰ ਵਾਰੀ ਉੱਤੇ ਲੀਕ ਫੇਰੀ ਵੀ ਨਹੀਂ, ਇਹਨੂੰ ਨਹੀਂ ਛੱਡਿਆ ਜਾ ਸਕਦਾ। ਸਤਿੰਦਰ ਜੈਨ ਦੇ ਜੇਲ੍ਹ ਜਾਣ ਤੋਂ ਬਾਅਦ ਉਹਦੇ ਕੇਜਰੀਵਾਲ ਚੇਅਰਮੈਨ ਬਣ ਗਏ। ਦੋ ਵਾਰੀ ਉਹਨਾਂ ਫੇਰਤੀ ਤੇ ਐਤਕੀ ਉਹਨਾਂ ਪਤਾ ਮੁਕਾਤਾ ਵੀ ਇਹ ਬਿਲਕੁਲ ਨਹੀਂ ਛੱਡਿਆ ਸਕਦਾ, ਇਹ ਫਾਈਲ ਬੰਦ ਕਰ ਦਿੱਤੀ ਜਾਵੇ। ਤੇ ਫਿਰ ਗਵਰਨਰ ਸਾਹਿਬ ਕੀ ਕਰ ਸਕਦੇ? ਗਵਰਨਰ ਸਾਹਿਬ ਤੇ ਮੈਂ ਸੋਚਦਾ ਵੀ ਕੋਲੋਨਾਈਜ਼ਰ ਦੀ ਇਹ ਪੋਸਟ ਬਣਾਈ ਸੀਗੀ, ਕਲੋਨੀਅਲ ਪੋਸਟ ਬਣਾਈ ਸੀਗੀ, ਇਹ ਪੋਸਟ ਖਤਮ ਕੀਤੀ ਜਾਣੀ ਚਾਹੀਦੀ ਹੈ। ਵੱਡੇ ਵੱਡੇ ਰਾਜ ਭਵਨ ਬਣਾਏ ਤੁਸੀਂ, ਉੱਥੇ ਇੱਕ ਆਦਮੀ ਪਾਇਆ, ਉਹਨੂੰ ਸਟਾਫ ਦਿੱਤਾ, ਕੋਈ ਕਾਰੋਬਾਰ ਨਹੀਂ, ਕੋਈ ਕੰਮ ਨਹੀਂ ਉਹਦੇ ਕੋਲ। ਇਸ ਕਰਕੇ ਗਵਰਨਰ ਸਾਹਿਬ ਨੇ ਉਦੋਂ ਤੇ ਇਸ ਕਰਕੇ ਕਹਿ ਦਿੱਤਾ ਸੀ ਵੀ ਨੋਟੀਫਿਕੇਸ਼ਨ ਹੈ, ਉਹਦੇ ਸੰਦਰਭ ਜਾ ਕੇ ਗੱਲ ਕਰਾਂਗੇ ਵੀ ਨੋਟੀਫਿਕੇਸ਼ਨ ਹੈ, ਇਹਨੂੰ ਲਾਗੂ ਕੀਤਾ ਜਾਵੇ ਤੇ ਗੱਲ ਬਣ ਜੂਗੀ। ਲੇਕਿਨ ਨੋਟੀਫਿਕੇਸ਼ਨ ਰੱਦ ਕਰਤਾ ਤੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੇ ਉੱਤੇ ਪੂਰੀ ਦੋ ਇੱਕ ਕਾਟਾ ਮਾਰਤਾ ਲਾਲ ਕਲਮ ਨਾਲ, ਤੂੰ ਕਿ ਬੰਦ ਹੀ ਕਰਤੀ, ਫਿਰ ਬਾਕੀ ਕੀ ਰਹਿ ਗਿਆ? ਹੁਣ ਇੱਥੇ ਸਿੱਖਾਂ ਨੇ ਸੋਚਣਾ ਵਾ ਕਿ ਅਸੀਂ ਕਿਹੜੇ ਪਾਸੇ ਤੁਰਨਾ ਵਾ, ਅਸੀਂ ਕਿਵੇਂ ਕਰਨਾ ਵਾ। ਇਸ ਕਰਕੇ ਗਵਰਨਰ ਸਾਹਿਬ ਨੂੰ ਫਿਰ ਜਾ ਕੇ ਜਿਹੜੇ ਭਾਈ ਗੁਰਬਚ- ਗੁਰਚਰਨ ਸਿੰਘ ਹੋਰੀ ਮਿਲੇ ਨੇ, ਉਹਨਾਂ ਦੇ ਧਰਮ ਪਿਤਾ ਆਪਣਾ ਡੈਪੂਟੇਸ਼ਨ ਲੈ ਕੇ ਉਹਨਾਂ ਮੰਗ ਪੱਤਰ ਦਿੱਤਾ। ਚੰਗੀ ਗੱਲ। ਵੈਸੇ ਤੇ ਕਟਾਰੀਆ ਸਾਹਿਬ, ਗੁਲਾਬ ਸਿੰਘ ਕਟਾਰੀਆ ਜਿਹੜੇ ਨੇ, ਹੰਡੇ ਵੱਟੇ ਵਰਤੇ ਸਿਆਸਤਦਾਨ, ਮੰਤਰੀ ਵੀ ਰਹੇ ਨੇ, ਵਿਰੋਧੀ ਧਿਰ ਦੇ ਨੇਤਾ ਵੀ ਰਹੇ ਆ, ਇੱਕ ਵਾਰੀ ਐਮਪੀ ਵੀ ਰਹੇ ਆ, ਅੱਠ ਵਾਰੀ ਐਮਐਲਏ ਬਣੇ ਨੇ। ਤੇ ਹੰਡੇ ਵਰਤੇ ਸਿਆਸਤਦਾਨ ਜੇ ਚਾਹਣ ਤੇ ਕੋਈ ਨਾ ਕੋਈ ਰਸਤਾ ਵਿਚਾਰੋਂ ਲੱਭ ਲੈਂਦੇ ਨੇ। ਤੁਹਾਨੂੰ ਪਤਾ ਨਾ, ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਤੇ ਉਦੋਂ ਅਰਜਨ ਸਿੰਘ ਪੰਜਾਬ ਦੇ ਗਵਰਨਰ ਸੀ ਤੇ ਉਹਨਾਂ ਕਰਾਇਆ ਸੀਗਾ, ਤੇ ਬਾਅਦ ਦੇ ਵਿੱਚ ਜੋ ਉਹਨਾਂ ਨੂੰ ਉੱਥੋਂ ਇਨਾਮ ਦਿੱਤਾ ਗਿਆ ਉਹ ਵੀ ਸਾਰਿਆਂ ਨੂੰ ਪਤਾ ਉਹਨਾਂ ਬਾਰੇ 'ਚ। ਇਸ ਕਰਕੇ ਹੰਡੇ ਵਰਤੇ ਬੰਦੇ ਨੇ, ਜੇ ਕਿਤੇ ਇਹ ਬੰਦੀ ਸਿੰਘਾਂ ਦੀ ਇਹ ਮੰਗ ਮਨਾਉਣ ਦੇ ਵਿੱਚ ਸਰਕਾਰ ਨੂੰ ਕਾਮਯਾਬ ਹੋ ਸਕਦੇ ਤੇ ਇਹਨਾਂ ਨੂੰ ਕੋਈ ਵੱਡਾ ਹੋਰ ਇਨਾਮ ਵੀ ਮਿਲ ਸਕਦਾ ਇਹਦੇ ਵਿੱਚ। ਜੀ
ਭੱਟੀ ਸਾਹਿਬ, ਇੱਕ ਗੀਤ ਬੜਾ ਨਾ ਮਕਬੂਲ ਹੋਇਆ ਸੀਗਾ ਵੀ ਜੇ ਕਿਧਰੇ ਮੈਂ ਬਾਬਾ ਹੁੰਦਾ, ਪੂਰਾ ਮੇਰਾ ਦਾਬਾ ਹੁੰਦਾ, ਜੇ ਕੋਈ ਮੇਰੇ ਖਿਲਾਫ ਬੋਲਦਾ ਫਿਰ ਪੂਰਾ ਖਾਨ ਖਰਾਬਾ ਹੁੰਦਾ, ਖੂਨ ਖਰਾਬਾ ਹੁੰਦਾ। ਬਾਬਾ ਰਾਮ ਰਹੀਮ ਇੱਕੀ ਦਿਨਾਂ ਦੀ ਪਰੋਲ ਤੋਂ ਬਾਹਰ ਆ ਗਿਆ, ਫੇਰ ਆ ਗਿਆ, ਬਾਗਪਤ ਡੇਰੇ ਦੇ ਵਿੱਚ ਆ। ਤੇ ਮੈਂ ਜਦੋਂ ਗਾਣਾ ਇਹ ਸੁਣ ਰਿਹਾ ਸੀਗਾ ਤੇ ਮੈਨੂੰ ਏਦਾਂ ਲੱਗਦਾ ਸੀ ਕਿ ਖਰੇ ਗਾਣਾ ਲਿਖਿਆ ਹੀ ਰਾਮ ਰਹੀਮ ਕਰਕੇ ਆ, ਸੌਦੇ ਸਾਧ ਕਰਕੇ ਆ। ਤੇ ਹੁਣ ਫੇਰ ਇੱਕੀ ਦਿਨਾਂ ਦੀ ਪਰੋਲ ਮਿਲ ਗਈ ਆ, ਉਧਰੋਂ ਹਰਿਆਣਾ ਦੇ ਵਿੱਚ ਇਲੈਕਸ਼ਨ ਵੀ ਆ। ਕਿੱਦਾਂ ਦੇਖਦੇ ਹੋ ਇਸ ਸਾਰੇ ਪੂਰੇ ਮਾਮਲੇ ਨੂੰ?
ਵੇਖੋ, ਰਾਮ ਰਹੀਮ ਦਾ ਪੈਰੋਲ ਮਤਲਬ ਜਦੋਂ ਵੀ ਕਿਤੇ ਕੋਈ ਇਲੈਕਸ਼ਨ ਹੁੰਦੀ ਆ ਉਦੋਂ ਹੀ ਰਾਮ ਰਹੀਮ ਨੂੰ ਪੈਰੋਲ ਮਿਲ ਜਾਂਦੀ ਹੈ।
ਰਾਮ ਰਹੀਮ ਦੇ ਦਾਅਵੇ ਬਾਰੇ ਵੀ ਮੇਰੇ ਕਰੋੜਾਂ ਸੇਵਕ ਨੇ, ਕਰੋੜਾਂ ਮੇਰੇ ਹਮਦਰਦ ਨੇ, ਕਰੋੜਾਂ ਮੇਰੇ ਸਮਰਥਕ ਨੇ, ਕਰੋੜਾਂ ਮੇਰੇ ਬੰਦੇ, ਕਈ ਬੰਦੇ ਆ। ਦਿੱਲੀ 'ਚ ਇਹਨੇ ਪੱਚੀ ਲੱਖ ਆਪਣੇ ਬੰਦੇ ਹੋਣ ਦੀ ਗੱਲ ਕੀਤੀ ਸੀ, ਲੇਕਿਨ ਦਿੱਲੀ 'ਚ ਇਲੈਕਸ਼ਨ ਵਿਧਾਨ ਸਭਾ ਦੀ ਹਾਰ ਗਈ ਸੀ ਬੀਜੇਪੀ। ਅੱਜ ਦੀ ਡੇਟ ਦੇ ਵਿੱਚ ਜਿਸ ਤਰੀਕੇ ਨਾਲ ਫਿਰ ਇੱਕੀ ਦਿਨ ਦੀ ਪੈਰੋਲ ਦਿੱਤੀ ਗਈ ਹੈ, ਜਿਸ ਤਰੀਕੇ ਨਾਲ ਐਸਜੀਪੀਸੀ ਦੇ ਇੱਕ ਹੈਗੇ ਨੇ ਵਕੀਲ ਹੈਗੇ ਨੇ, ਉਹਨਾਂ ਦਾ ਨਾਮ ਹੈ ਭਗਵੰਤ ਸਿੰਘ ਸਿਆਲਕਾ, ਤੇ ਭਗਵੰਤ ਸਿੰਘ ਸਿਆਲਕਾ ਨੇ ਬਕਾਇਦਾ ਤੌਰ ਤੇ ਇੱਕ ਪਟੀਸ਼ਨ ਪਾਈ ਸੀ ਵੀ ਤੁਸੀਂ ਇਹ ਗੈਰ ਕਾਨੂੰਨੀ ਤਰੀਕੇ ਨਾਲ ਨੂੰ ਪੈਰੋਲ ਦੇ ਰਹੇ ਹੋ, ਸਾਡੇ ਬੰਦੀ ਸਿੰਘ ਬੰਦ ਨੂੰ ਪੈਰੋਲ ਕਿਉਂ ਮਿਲ ਰਹੀ? ਹਾਈ ਕੋਰਟ ਨੇ ਬਕਾਇਦਾ ਤੌਰ ਤੇ ਨੋਟਿਸ ਦਿੱਤਾ ਸੀ ਇਹਨੂੰ ਆਪਣੇ ਨੂੰ, ਹਰਿਆਣਾ ਸਰਕਾਰ ਨੂੰ, ਤੇ ਇਹਦਾ ਆ ਕੇ ਵਕੀਲ ਪੇਸ਼ ਹੋਇਆ ਜੀ ਬਾਬਾ ਜੀ ਦੇ ਪ੍ਰੋਗਰਾਮ ਨੂੰ ਪੈਰੋਲ ਮਨਜ਼ੂਰ ਕੀਤੀ ਜਾਵੇ, ਤੇ ਹਾਈ ਕੋਰਟ ਨੇ ਕਿਹਾ ਨੋ, ਪਹਿਲਾਂ ਜਵਾਬ ਦੇਵੇ ਹਰਿਆਣਾ ਸਰਕਾਰ। ਹਰਿਆਣਾ ਸਰਕਾਰ ਨੂੰ ਪੁੱਛਿਆ ਗਿਆ ਸੀ ਵੀ ਹੁਣ ਤੱਕ ਤੁਸੀਂ ਕਿੰਨੇ ਵਿਅਕਤੀਆਂ ਨੂੰ ਪੈਰੋਲ ਦਿੱਤੀ ਹੈ, ਕਿੰਨਿਆਂ ਦੀ ਪੈਂਡਿੰਗ ਹੈ, ਕਿੰਨਿਆਂ ਦੀ ਰੱਦ ਕੀਤੀ ਗਈ। ਉਹ ਫਿਰ ਉਹਨਾਂ ਨੇ ਜਵਾਬ ਦਿੱਤਾ ਪਿਛਲੇ ਦਿਨ ਹੀ ਜਦੋਂ ਇਹਦੀ ਪੈਰੋਲ ਰੱਦ ਕੀਤੀ ਗਈ ਸੀ, ਉਹਨੇ ਕਿਹਾ ਜੀ ਛੇ ਸੌ ਸੱਠ ਬੰਦਿਆਂ ਨੂੰ ਪੈਰੋਲ ਦੇ ਚੁੱਕੇ ਹੁਣ ਤੱਕ ਨਵੇਂ ਕਾਨੂੰਨ ਦੇ ਤਹਿਤ, ਸਿਰਫ ਦੋ ਬੰਦਿਆਂ ਦੀ ਰੱਦ ਕੀਤੀ ਗਈ। ਉਦੋਂ ਬਾਅਦ ਬਕਾਇਦਾ ਤੌਰ ਤੇ ਹਾਈ ਕੋਰਟ ਨੇ ਕਹਿ ਦਿੱਤਾ ਵੀ ਕੰਸਰਨਡ ਅਥਾਰਟੀ ਜਿਹੜੀ ਆ ਉਹਦੇ ਤੇ ਫੈਸਲਾ ਲਵੇ। ਕੰਸਰਨਡ ਅਥਾਰਟੀ ਕਿਹੜੀ ਆ? ਉੱਥੋਂ ਦਾ ਐਸਐਸਪੀ ਸਿਰਸੇ ਦਾ ਤੇ ਨਾਲ ਉਹਨਾਂ ਦੇ ਬਕਾਇਦਾ ਤੌਰ ਤੇ ਡੀਸੀ। ਜਦੋਂ ਡੀਸੀ ਨੂੰ ਇਹ ਲਿਖ ਕੇ ਦਿੰਦੇ ਆ, ਡੀਸੀ ਉਹਦੀ ਰਿਪੋਰਟ ਬਕਾਇਦਾ ਤੌਰ ਤੇ ਲੈਂਦਾ ਕਿਹਦੇ ਕੋਲੋਂ? ਐਸਐਸਪੀ ਕੋਲੋਂ, ਵੀ ਇਸ ਬੰਦੇ ਦੇ ਬਾਹਰ ਆਉਣ ਨਾਲ ਕੋਈ ਲਾਅ ਐਂਡ ਆਰਡਰ ਨੂੰ ਖਤਰਾ ਤਾਂ ਨਹੀਂ। ਉਹ ਲਿਖ ਕੇ ਦਿੰਦਾ ਕੋਈ ਖਤਰਾ ਨਹੀਂ, ਤੇ ਉਹ ਪੈਰੋਲ ਮਨਜ਼ੂਰ ਕਰ ਦਿੰਦਾ। ਸਾਲ ਦੇ ਵਿੱਚ ਸੱਤ ਪੈਰੋਲਾਂ ਮਿਲ ਸਕਦੀਆਂ। ਇਹ ਪੈਰੋਲ ਨਹੀਂ, ਫਰਲੋ ਆ। ਇਹ ਫਰਲੋ ਮਿਲੀ ਇੱਕੀ ਦਿਨ ਦੀ ਉਹਨੂੰ, ਹੁਣ ਇੱਕੀ ਦਿਨ ਦੀ ਫਰਲੋ ਮਿਲੀ, ਉਸ ਤੋਂ ਬਾਅਦ ਪੈਰੋਲ ਸ਼ੁਰੂ ਹੋ ਗਈ। ਪੈਰੋਲ ਨੂੰ ਇੱਕੀ ਦਿਨ ਦੀ ਫਰਲੋ ਮਿਲਦੀ, ਮੁੜ ਕੇ ਨੱਬੇ ਦਿਨ ਦੀ ਪੈਰੋਲ ਵੀ ਲੈ ਸਕਦਾ ਹੈ ਥੋੜੇ ਦਿਨ ਅੰਦਰ ਰਹਿ ਕੇ ਫਿਰ। ਇਸ ਕਰਕੇ ਹਾਈ ਕੋਰਟ ਦੇ ਵਿੱਚੋਂ ਉਹਦਾ ਕੇਸ ਦਾ ਨਿਪਟਾਰਾ ਹੋਣ ਤੋਂ ਬਾਅਦ ਬਕਾਇਦਾ ਤੌਰ ਤੇ ਇਹਨੂੰ ਪੈਰੋਲ ਦਿੱਤੀ ਗਈ ਹੈ, ਲੀਗਲ ਤੌਰ ਤੇ ਦਿੱਤੀ ਗਈ ਆ। ਐਸਜੀਪੀਸੀ ਤੇ ਜਿਹੜੀ ਆਪਣੀ ਪਟੀਸ਼ਨ ਕੀਤੀ ਸੀ, ਪਾਈ ਸੀ, ਉਹਦਾ ਨਿਪਟਾਰਾ ਵੀ ਹੋ ਗਿਆ ਵਾ। ਹੁਣ ਦੁਬਾਰਾ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਕਿ ਹਾਈ ਕੋਰਟ ਨੂੰ, ਕਿ ਹਾਈ ਕੋਰਟ ਨੇ ਜੋ ਜਵਾਬ ਮੰਗਿਆ ਅਗਲੇ ਦੇ ਦਿੱਤਾ। ਇਸ ਕਰਕੇ ਪੈਰੋਲ ਲੀਗਲ ਤਰੀਕੇ ਨਾਲ ਮਿਲੀ ਹੈ ਜੀ ਉਹਨੂੰ। ਜੀ।
ਭੱਟੀ ਸਾਹਿਬ, ਉਧਰ ਇੱਕ ਹੋਰ ਨਵਾਂ ਬਾਬਾ ਪੰਜਾਬ ਚ ਉੱਠਿਆ, ਖੇੜੀ ਵਾਲਾ ਬਾਬਾ, ਉਹਨੇ ਆਪਣੀ ਸੱਸ ਦੀ ਪੱਟ ਦੇ ਵਿੱਚ ਗੋਲੀ ਮਾਰ ਦਿੱਤੀ ਆ ਤੇ ਆਹ ਬਾਬਾ ਅਜੇ ਜਿਹੜਾ ਇਹਦਾ ਕੇਸ ਨਜਿੱਠਿਆ ਨਹੀਂ ਜਾਂਦਾ, ਬਲਾਤਕਾਰ ਮਾਮਲਾ ਹੋਇਆ, ਕਤਲ ਮਾਮਲੇ ਹੋਏ, ਉਹ ਬੰਦੇ ਨਪੁੰਸਕ ਬਣਾ ਦਿੱਤੇ, ਬੇਅਦਬੀ ਕਾਂਡ ਸਭ ਤੋਂ ਵੱਡਾ ਜਿਹੜਾ ਜੁਰਮ ਆ ਵੀ ਮਹਾਰਾਜ ਦੀ ਬੇਅਦਬੀ ਕੀਤੀ ਗਈ, ਤੇ ਇਹ ਇੱਕ ਬਾਬਾ ਨਵਾਂ ਆ ਗਿਆ ਜੀ ਪੰਜਾਬ 'ਚ, ਗੁਰਵਿੰਦਰ ਸਿੰਘ ਖੇੜੀ ਵਾਲਾ।
ਪਹਿਲੀ ਗੱਲ ਤੇ ਮੈਨੂੰ ਇਸ ਗੱਲ ਦਾ ਅਫਸੋਸ ਆ, ਜਿਹੜੇ ਸਾਡੇ ਚੀਫ ਜਸਟਿਸ ਆ ਸੁਪਰੀਮ ਕੋਰਟ ਦੇ ਆ ਨਾ, ਇਹਨਾਂ ਜਸਟਿਸ ਮਿਸ਼ਰਾ ਦੇ ਖਿਲਾਫ ਉਦੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਤੁਹਾਨੂੰ ਪਤਾ ਹੋਏਗਾ ਦੋ ਚਾਰ ਪੰਜ ਸਾਲ ਪਹਿਲਾਂ। ਇਹਨਾਂ ਨੇ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਵਿੱਚ ਸਭ ਠੀਕ ਨਹੀਂ ਚੱਲਦਾ, ਜਿਹੜੇ ਬੀਜੇਪੀ ਦੇ ਕੇਸ ਹੁੰਦੇ ਆ ਉਹ ਇੱਕ ਜਿਹੜਾ ਚੀਫ ਜਸਟਿਸ ਉਹ ਕਿਸੇ ਵਿਸ਼ੇਸ਼ ਜੱਜ ਨੂੰ ਦਿੰਦਾ ਵਾ, ਤਾਂ ਕਿ ਉਹ ਬੀਜੇਪੀ ਦੇ ਹੱਕ ਦੇ ਵਿੱਚ ਜਿਹੜਾ ਸੀ ਫੈਸਲੇ ਸੁਣਾਏ ਜਾ ਸਕਣ। ਇਹਨਾਂ ਕਿਹਾ ਸੀ ਕਾਨੂੰਨ ਦੇ ਨਾਲ ਗੱਦਾਰੀ ਹੈ, ਲੋਕਾਂ ਨਾਲ ਗੱਦਾਰੀ ਹੈ, ਦੇਸ਼ ਵਾਸੀਆਂ ਨਾਲ ਗੱਦਾਰੀ ਹੈ। ਇਹ ਜੀ ਉਦੋਂ ਚੰਦਰਚੂੜ ਵਿੱਚ ਬੈਠੇ ਸੀ ਉਹਦੇ। ਤੇ ਦੂਜੇ ਪਾਸੇ ਆਪਾਂ ਗੱਲ ਕਰਦੇ ਬਾਬੇ ਖੇੜੀ ਵਾਲੇ ਦੀ। ਮਾੜਾ ਜਿਹਾ ਕੋਈ ਕੰਮ ਕਰਦਾ ਤੇ ਉਹਨਾਂ ਬਾਬਾ ਲਾ ਦਿੱਤਾ ਜਾਂਦਾ। ਬਾਬਾ ਲਾ ਕੇ ਉਹ ਛੋਟੀ ਮੋਟੀ ਕੋਈ ਹਰਕਤ ਹੈ ਬਾਬਾ ਜੀ ਕਹਿੰਦੇ ਬਾਬਾ ਜੀ ਅਸੀਂ ਤੇ ਜੇਕਰ ਮੈਂ ਸਪਸ਼ਟ ਕਰ ਦਿਆਂ, ਬਾਬਾ ਸ਼ਬਦ ਜਿਹੜਾ ਬੜਾ ਪਵਿੱਤਰ ਸ਼ਬਦ ਹੈ। ਸਿੱਖ ਧਰਮ ਦੇ ਵਿੱਚ ਸਿਰਫ ਪੰਜ ਵਿਅਕਤੀ ਨੇ, ਪੰਜ ਸ਼ਖਸੀਅਤਾਂ ਨੇ, ਚਾਰ ਸਾਹਿਬਜ਼ਾਦੇ ਤੇ ਪੰਜਵੇਂ ਬਾਬਾ ਦੀਪ ਸਿੰਘ ਸ਼ਹੀਦ, ਜਿਨ੍ਹਾਂ ਨੂੰ ਬਾਬੇ ਦਾ ਖਿਤਾਬ ਮਿਲਿਆ, ਸਿਰਫ ਬਾਬੇ ਦਾ। ਬਾਬਾ ਬੁੱਢਾ ਨੂੰ ਵੀ ਭਾਈ ਬੁੱਢਾ ਕਿਹਾ ਜਾਂਦਾ ਵੀ ਭਾਈ ਗੁਰਦਾਸ ਕਹਿੰਦੇ ਆਪਾਂ, ਬਾਕੀ ਸਾਰੇ ਭਾਈ ਕਹਿੰਦੇ, ਭਾਈ ਮਨੀ ਸਿੰਘ, ਭਾਈ ਬੁੱਢਾ ਜੀ, ਭਾਈ ਭਾਈ ਗੁਰਦਾਸ ਸਰ ਭਾਈ ਦੇ ਉੱਥੇ। ਇੱਥੇ ਸਾਡੇ ਬਾਬੇ ਇੰਨੇ ਕੁ ਹੋ ਗਏ ਨੇ, ਇੱਟ ਤੇ ਬਾਬੇ ਬੈਠੇ, ਇੱਕ ਇੱਟ ਪੁੱਟ ਚਾਰ ਹੋਰ ਬੈਠੇ ਉਹਦੇ। ਬਾਬਾ ਖੇੜੀ ਵਾਲੇ ਦੇ ਪਿਛੋਕੜ ਦੀ ਵੀ ਜੇ ਗੱਲ ਕਰ ਲਈਏ, ਕਦੀ ਉਹ ਘੋੜੀਆਂ ਰੱਖ ਲੈਂਦਾ ਵਾ, ਕਦੀ ਉਹ ਗਾਈਆਂ ਰੱਖ ਲੈਂਦਾ ਵਾ। ਆਪਣੇ ਆਪ ਨੂੰ ਬਾਬਾ, ਉਹਨੂੰ ਪੁੱਛਿਆ ਉਹ ਪੱਤਰਕਾਰ ਨੇ, ਉਹ ਕਹਿੰਦਾ ਮੈਨੂੰ ਬਾਬਾ ਨਾ ਕਹੋ ਯਾਰ, ਸੇਵਾਦਾਰ ਕਹੋ, ਬਾਬਾ ਲਫ਼ਜ਼ ਨਹੀਂ ਕਹਿਣਾ। ਇੱਕ ਸਾਲ ਪਹਿਲਾਂ ਲਗਭਗ ਉਹਦੀ ਸ਼ਾਦੀ ਹੁੰਦੀ ਹੈ। ਸ਼ਾਦੀ ਹੋਣ ਤੋਂ ਬਾਅਦ ਫਿਰ ਬਰਬਾਦੀ ਸ਼ੁਰੂ ਹੋ ਜਾਂਦੀ ਹੈ। ਬਰਬਾਦੀ ਦੇ ਵਿੱਚ ਉਹਦੀ ਜਿਹੜੀ ਆ ਸੱਸ, ਉਹ ਕਹਿੰਦੀ ਆ ਜੀ ਮੇਰਾ ਜਵਾਈ ਜਿਹੜਾ ਬਾਬਾ ਗੁਰਿੰਦਰ ਸਿੰਘ ਆਪਣੇ ਨੂੰ ਕਹਿੰਦਾ, ਇੱਕ ਆਸ਼ਰਮ ਚਲਾ ਰਿਹਾ, ਆਸ਼ਰਮ ਦੇ ਵਿੱਚ ਰੋਈ ਜਾਣ ਡਿਆ, ਮੇਰੇ ਕੋਲ ਹੈ ਕੱਖ ਨਹੀਂ, ਦੁੱਧ ਦਾ ਪੈਸੇ ਦੇਣ ਵਾਲੇ ਜੀ, ਫਲਾਣੇ ਪੈਸੇ ਦੇਣ ਵਾਲੇ, ਵੀ ਬੰਦ ਕਰ ਦੇ, ਨਾ ਚਲਾ ਦੂੰ। ਦੂਸਰੀ ਚੀਜ਼, ਹੁਣ ਉਹ ਕਹਿੰਦੇ ਆ ਵੀ ਉਹਦੀ ਘਰ ਦੀ ਪਿਛਲੇ ਦੋ ਮਹੀਨਿਆਂ ਤੋਂ ਪੇਕੇ ਸੀ, ਆਪਣੇ ਪਤੀ ਤੋਂ ਖਫਾ ਹੋ ਕੇ ਪੇਕੇ ਰਹਿ ਰਹੀ ਸੀ। ਉਹ ਕਹਿੰਦਾ ਜੀ ਮੇਰੀ ਘਰ ਨੂੰ ਕਿਡਨੈਪ ਕਰਕੇ ਲੈ ਕੇ ਗਏ। ਉਹ ਉਹਨੂੰ ਆਪਣੀ ਘਰ ਨੂੰ ਲੈ ਜਾਂਦਾ ਵਾ, ਉੱਥੇ ਝਗੜਾ ਹੋ ਜਾਂਦਾ ਵਾ, ਇਹ ਗੋਲੀਆਂ ਚਲਾ ਦਿੰਦੇ ਆ। ਹੁਣ ਗੋਲੀ ਇਹਦੀ ਤੇ ਪੜਤਾਲ ਜਿਹੜੀ ਉਹ ਪੁਲਿਸ ਕਰੇਗੀ ਬਕਾਇਦਾ ਤੌਰ ਤੇ। ਉਹਦੀ ਸੱਸ ਕਹਿੰਦੀ ਵੀ ਮੇਰੇ ਪੱਟ 'ਚ ਗੋਲੀ ਵੱਜੀ। ਹੋ ਸਕਦਾ ਬਾਬੇ ਕੋਲ ਪਿਸਤੌਲ ਨੂੰ ਗੋਲੀ ਚਲਾਤੀ, ਕੋਈ ਵੱਡੀ ਗੱਲ ਨਹੀਂ, ਬਾਬੇ ਕੋਲ ਕੀ ਨਹੀਂ ਹੈਗਾ। ਇੱਕ ਲੱਖ ਤੋਂ ਉੱਪਰ ਇਹੋ ਜਿਹੇ ਬਾਬੇ ਸਾਡੇ ਪੰਜਾਬ 'ਚ ਤੁਰੇ ਫਿਰਦੇ ਆ, ਕੋਈ ਛੋਟੇ-ਮੋਟੇ ਡੇਰੇ ਬਣਾ ਕੇ ਲੋਕਾਂ ਨੂੰ ਲੁੱਟ ਵੀ ਰਹੇ ਤੇ ਪੁੱਟ ਵੀ ਰਹੇ।
ਹੁਣ ਬਕਾਇਦਾ ਤੌਰ ਤੇ ਖੇੜੀ ਵਾਲੇ ਨੇ ਜਿਸ ਤਰੀਕੇ ਨਾਲ ਜਾ ਕੇ ਗੋਲੀ ਚਲਾਈ ਆ, ਤੇ ਮੁੜ ਕੇ ਜਦੋਂ ਅਗਲਿਆਂ ਨੂੰ ਦਾਅ ਚੜਿਆ ਤੇ ਫਿਰ ਅਗਲਿਆਂ ਫਿਰ ਸੋਧਾ ਤਾਂ ਲਾਉਣਾ ਹੀ ਸੀ ਨਾ, ਉਹਨਾਂ ਵੀ ਆ ਕੇ ਕੁੱਟਮਾਰ ਕੀਤੀ। ਮੁੜ ਕੇ ਕਹਿੰਦਾ ਮੇਰੀਆਂ ਬਾਹਾਂ ਤੋੜਤੀਆਂ, ਮੇਰੀ ਲੱਤਾਂ ਤੋੜਤੀਆਂ, ਮੈਂ ਕੋਈ ਗੋਲੀ ਨਹੀਂ ਚਲਾਈ, ਮੈਂ ਤੇ ਕਿਤੇ ਗਿਆ ਹੀ ਨਹੀਂ, ਮੇਰੀ ਤੇ ਸਗੋਂ ਘਰ ਵਾਲੀ ਜਿਹੜੀ ਨਾਨੀ ਸੀ ਉਹ ਨਾਲ ਸੀ ਮੇਰੇ, ਵੀ ਮੈਂ ਤੇਰੇ ਨਾਲ ਚੱਲਦੀ ਆ, ਤੇਰੀ ਘਰ ਵਾਲੀ ਨੂੰ ਕਿਉਂ ਨਹੀਂ ਭੇਜਦੇ, ਇਹ ਮੇਰੇ ਗਲ ਪੈ ਗਏ ਤੇ ਮੈਨੂੰ ਕੁੱਟਿਆ। ਇਹ ਹੁਣ ਇਨਵੈਸਟੀਗੇਸ਼ਨ ਦਾ ਮਾਮਲਾ ਵੀ ਸੱਚਾਈ ਕੀ ਹੈ, ਵੀ ਕੀ ਇਹਨਾਂ ਗੋਲੀ ਚਲਾਈ, ਕੀ ਉਹਨਾਂ ਕੁੱਟਮਾਰ ਕੀਤੀ, ਇਹ ਕਹਾਣੀ ਕੀ, ਇਹ ਇਨਵੈਸਟੀਗੇਸ਼ਨ ਹੋਊਗੀ। ਤੇ ਪੁਲਿਸ ਦੀ ਤਾਂ ਸਾਡੀ ਇਹ ਬਰਬਾਦੀ ਹੋ ਗਈ ਆ, ਪੁਲਿਸ ਤੇ ਇੰਨੀ ਨਪੁੰਸਕ ਹੋ ਗਈ ਆ, ਜਿੰਨਾ ਚਿਰ ਉੱਪਰੋਂ ਦੇ ਕੋਈ ਕਾਨੂੰਨ ਨਹੀਂ ਖਿੱਚਦਾ ਉਨਾ ਚਿਰ ਕਾਰਵਾਈ ਨਹੀਂ ਕਰਦੇ। ਤੁਹਾਨੂੰ ਪਤਾ ਨਾ ਜਿਹੜੀ ਉਹ ਅਬੋਹਰ ਵਾਲੇ ਕੇਸ ਹੋਇਆ ਵਾ, ਜਿਹਦੇ ਵਿੱਚ ਇੱਕ ਔਰਤ ਤੇ ਛੇ ਧੀਆਂ ਦੀ ਕੁੱਟਮਾਰ ਕੀਤੀ ਗਈ ਹੈ, ਫੱਟੜ ਕੀਤੀਆਂ ਗਈਆਂ ਨੇ, ਹਸਪੀਟਲ ਪਈਆਂ ਨੇ।
ਹਾਂਜੀ।
ਪੁਲਿਸ ਗੱਲ ਸੁਣਨ ਲਈ ਤਿਆਰ ਨਹੀਂ ਸੀਗੀ ਜਿੰਨਾ ਚਿਰ ਰਾਜ ਲਾਲੀ ਗਿੱਲ ਜਿਹੜੀ ਹੈਗੀ ਹੈ ਮਹਿਲਾ ਕਮਿਸ਼ਨ ਚੇਅਰਪਰਸਨ, ਉਹ ਹਰਕਤ ਨਹੀਂ ਆਈ। ਇਹ ਹਾਲ ਆ ਸਾਡੀ ਪੁਲਿਸ ਦਾ। ਮੈਂ ਤਾਂ ਕਹਿੰਦਾ ਪੁਲਿਸ ਦਾ ਮਹਿਕਮਾ ਖਤਮ ਕਰਦੇ, ਲੋਕੀ ਆਪਣੀ ਸਿਕਿਉਰਿਟੀ ਆਪ ਕਰ ਲੈਣ, ਆਪਣੀਆਂ ਪ੍ਰਾਈਵੇਟ ਏਜੰਸੀਆਂ ਬਣਾ ਲੈਣ ਆਪਣੀਆਂ। ਜੇ ਪੁਲਿਸ ਨੇ ਲੁੱਟਣਾ ਤੇ ਪੁੱਟਣਾ ਹੀ ਹੈ ਤੇ ਕੰਮ ਨਹੀਂ ਕਰਨਾ ਤੇ ਕੀ ਲੋੜ ਪੁਲਿਸ ਦੀ ਫਿਰ? ਇਸ ਕਰਕੇ ਹੁਣ ਉਹ ਕਹਿੰਦੇ ਜੀ ਪੁਲਿਸ ਦੀ ਇਨਵੈਸਟੀਗੇਸ਼ਨ ਹੋਊਗੀ, ਪੁਲਿਸ ਕਰੇਗੀ ਵਾਕਿਆ ਬਾਬੇ ਦੇ ਗੋਲੀ ਚਲਾਈ ਕਿ ਨਹੀਂ ਚਲਾਈ, ਬਾਬੇ ਦੀ ਕੁੱਟਮਾਰ ਹੋਈ ਕਿ ਨਹੀਂ, ਇਹ ਕਹਾਣੀ ਕੀ ਹੈ। ਤੇ ਬਾਬਾ ਤੇ ਬੜੇ ਕੌਨਫੀਡੈਂਸ ਨਾਲ ਬਦਮਾਸ਼ਾਂ ਵਾਂਗੂ ਗੱਲ ਕਰਦਾ, ਤੁਸੀਂ ਸੁਣੀ ਹੋਣੀ ਸਾਰੀ ਵਾਰਤਾਲਾਪ ਉਹਦੀ।
ਹੂੰ
ਉਹ ਭਾਸ਼ਾ ਬਾਬਿਆਂ ਵਾਲੀ ਨਹੀਂ ਹੈਗੀ, ਬਾਬਿਆਂ ਨੂੰ ਤੇ ਬਹੁਤ ਨਿਮਰਤਾ ਹੁੰਦੀ, ਇੰਨੇ ਕੁ ਨਿਮਰ ਹੁੰਦੇ ਤੇ ਉੱਚੀ ਆਵਾਜ਼ ਉੱਚੀ ਆਵਾਜ਼ ਨਹੀਂ ਕੱਢਦੇ ਆਪਣੀ ਉਹ। ਤੇ ਉਹ ਤੇ ਬਾਬਾ ਤੇ ਬੋਲਦਾ ਪਟਾਕੇ ਵਾਂਗੂ ਕਿ ਮੇਰਾ ਨਾ ਜੋ ਅਸਰ ਕੀਤਾ ਕੀਤਾ, ਹੁਣ ਵੇਖਾਂਗੇ ਗੁਰੂ ਗੋਬਿੰਦ ਸਿੰਘ ਨੇ ਕੀ ਅਸਰ ਕਰਦੇ ਇਹਨਾਂ ਨੂੰ, ਵੀ ਉਹਦਾ ਮਤਲਬ ਅਸੀਂ ਵੀ ਇਹੋ ਕੁਝ ਕਰਾਂਗੇ ਇਹਨਾਂ ਨੂੰ ਹੁਣ। ਜੀ
ਭੱਟੀ ਸਾਹਿਬ, ਦਹਾਕਿਆਂ ਪਹਿਲਾਂ ਜਦੋਂ ਆ ਨਵੇਂ ਨਵੇਂ ਨਾਮ ਸੁਣੇ ਆ ਜਿਹੜੇ ਮੌਤ ਦਾ ਸਮਾਨ ਜਿਹੜੇ ਬਣ ਗਏ ਸਾਡੇ ਪੰਜਾਬੀਆਂ ਵਾਸਤੇ, ਸਮੈਕ, ਹੈਰੋਇਨ, ਉਸੇ ਦੌਰਾਨ ਇੱਕ ਪਹਿਲੀ ਵਾਰ ਨਾਮ ਸੁਣਿਆ ਸੀ ਆਈਸ ਡਰੱਗ ਦਾ। ਤੇ ਜਦੋਂ ਆਈਸ ਦਾ ਨਾਮ ਆਇਆ ਤਾਂ ਇਹਦੇ ਨਾਲ ਨਾਮ ਜੁੜਿਆ ਰਾਜੇ ਕੰਦੋਲੇ ਦਾ। ਰਾਜਾ ਕੰਦੋਲਾ ਕਹਿੰਦੇ ਵੀ ਦਿੱਲੀ ਦੇ ਵਿੱਚ ਵੱਡੇ ਫਾਰਮ ਹਾਊਸ ਆ, ਪਾਰਟੀਆਂ ਕਰਦਾ, ਡਰੱਗ ਵੇਚਦਾ। ਮੇਰਾ ਖਿਆਲ ਉਹਦਾ ਸਾਰਾ ਪਰਿਵਾਰ ਹੀ ਭੱਟੀ ਸਾਹਿਬ ਇਸ ਕਾਰੋਬਾਰ ਨਾਲ ਜੁੜਿਆ ਹੋਇਆ ਸੀ। ਰਾਜੇ ਕੰਦੋਲੇ ਵਾਲੇ ਮਾਮਲੇ ਦੇ ਵਿੱਚ ਅੱਜ ਜਲੰਧਰ ਦੀ ਸੈਸ਼ਨ ਅਦਾਲਤ ਦੇ ਵਿੱਚ ਇੱਕ ਫੈਸਲਾ ਆਇਆ, ਜਿਹਦੇ ਵਿੱਚ ਰਾਜਾ ਕੰਦੋਲਾ ਨੂੰ ਨੌਂ ਸਾਲ ਦੀ ਸਜ਼ਾ, ਇਹਦੀ ਪਤਨੀ ਰਾਜਵਿੰਦਰ ਕੌਰ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਗਈ ਹੈ।
ਜੀ
ਹਾਲਾਂਕਿ ਇਹ ਦੋਵੇਂ ਮੀਆਂ ਬੀਬੀ ਜਿਹੜੇ ਨੇ ਇਹ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ।
ਇਹਦੇ ਵਿੱਚ ਖਿਲਾਫ ਦੋ ਕੇਸ ਸੀਗੇ ਜੀ, ਇੱਕ ਤਾਂ N D P C S ਦਾ ਸੀਗਾ, ਇੱਕ ਮਨੀ ਲਾਂਡਰਿੰਗ ਦਾ ਸੀਗਾ। ਜਿਹੜੀ N D P S act ਸੀਗਾ ਉਹ ਪੰਜਾਬ ਪੁਲਿਸ ਨੇ ਦਰਜ ਕੀਤਾ ਸੀ, ਦੋ ਸੌ ਕਰੋੜ ਦਾ ਰੈਕੋਰਡ ਸੀਗਾ, ਉਹਦੇ ਵਿੱਚੋਂ ਇਹ ਬਰੀ ਹੋਏ।
ਜਿਹੜਾ ਮਨੀ ਲਾਂਡਰਿੰਗ ਦਾ ਕੇਸ ਸੀ, ਉਹ ਬਕਾਇਦਾ ਤੌਰ ਤੇ ਈਡੀ ਨੇ ਦਰਜ ਕੀਤਾ ਸੀ, ਜਿਹੜੇ ਸਾਡੇ ਇੱਥੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਹੋਰੀ ਹੁੰਦੇ ਸੀਗੇ। ਅੱਜ ਵੀ ਜਦੋਂ ਸਜ਼ਾ ਸੁਣਾਈ ਗਈ ਆ, ਨਿਰੰਜਨ ਸਿੰਘ ਹੋਰੀ ਰਿਟਾਇਰ ਹੋਣ ਦੇ ਬਾਵਜੂਦ ਵੀ ਮੌਕੇ ਤੇ ਮੌਜੂਦ ਸੀਗੇ। ਉਹ ਕਹਿੰਦੇ ਦੋ ਹਜ਼ਾਰ ਦੋ ਦੇ ਵਿੱਚ ਇਹ ਅਸੀਂ ਪ੍ਰਕਿਰਿਆ ਸ਼ੁਰੂ ਕਰਨੇ ਕੇਸ ਦਰਜ ਕਰਨ ਦੀ, ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਾ ਕੇ ਚਾਰਜ ਸ਼ੀਟ ਪੇਸ਼ ਕਰ ਦਿੰਦੇ, ਚਾਰਜ ਫਰੇਮ ਹੋ ਜਾਂਦੇ। ਬਾਰਾਂ ਸਾਲ ਹੋ ਗਏ ਕੇਸ ਦਰਜ ਹੋਏ ਨੂੰ ਤੇ ਹੁਣ ਆ ਕੇ ਫੈਸਲਾ ਆਇਆ, ਬਾਰਾਂ ਸਾਲ। ਉਹਦੇ ਵਿੱਚ ਮਨੀ ਲਾਂਡਰਿੰਗ ਦੇ ਕੋਈ ਅੱਠ ਤੋਂ ਲੈ ਕੇ ਨੌਂ ਕਰੋੜ ਦੀ ਮਨੀ ਲਾਂਡਰਿੰਗ ਦਾ ਕੇਸ ਆ। ਉਹ ਇੱਕ ਇਹਦਾ ਆਪਣਾ ਕੋਈ ਰਿਜ਼ੋਰਟ ਆ, ਫਿਰ ਜ਼ਮੀਨ ਆ, ਇੱਦਾਂ ਕਾਫੀ ਕੁਛ ਦਾ ਹੈ, ਜਿਹਦੇ ਵਿੱਚ ਬਕਾਇਦਾ ਤੌਰ ਤੇ ਰਾਜਾ ਕੰਦੋਲਾ, ਰਣਜੀਤ ਸਿੰਘ ਰਾਜਾ ਕੰਦੋਲਾ ਦਾ ਨਾਮ, ਇਹਨੂੰ ਸਜ਼ਾ ਉੱਚ ਹੋਈ ਆ ਨੌਂ ਸਾਲ ਦੀ, ਤੇ ਮੇਰਾ ਖਿਆਲ ਇਹ ਰਿਹਾ ਹੋ ਜਾਏਗਾ ਕਿਉਂਕਿ ਤਿਹਾੜ ਜੇਲ੍ਹ 'ਚ ਉਹਦੀ ਨੌਂ ਸਾਲ ਸਜ਼ਾ ਪੂਰੀ ਹੋ ਚੁੱਕੀ ਆ। ਉਹਦੀ ਪਤਨੀ ਨੂੰ ਤਿੰਨ ਸਾਲ ਦੀ ਹੋਈ ਆ। ਵੈਸੇ ਤਾਂ ਉਹਨੂੰ ਬੇਲ ਮਿਲ ਸਕਦੀ ਹੈ, ਲੇਕਿਨ ਮੇਰਾ ਖਿਆਲ ਉਹਦੀ ਵੀ ਰਿਹਾਈ ਹੋਈ ਤੇ ਇਹਦੇ ਲੜਕੇ ਨੂੰ ਬਰੀ ਕੀਤਾ ਗਿਆ। ਰਾਜਾ ਕੰਦੋਲਾ ਨੂੰ ਇੱਕ ਲੱਖ ਰੁਪਇਆ ਜੁਰਮਾਨਾ ਵੀ ਕੀਤਾ ਗਿਆ ਤੇ ਇਹਦੀ ਪਤਨੀ ਨੂੰ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਕੀਤਾ ਗਿਆ। ਹੁਣ ਤੁਸੀਂ ਇਹ ਵੇਖ ਲਓ ਵੀ ਜਿਹੜੇ ਕੇਸ ਨੂੰ ਨੌਂ ਸਾਲ ਲੱਗ ਗਏ ਨੇ, ਜੱਜ ਨਿਰਭੈ ਸਿੰਘ ਆ ਜਿਨ੍ਹਾਂ ਨੇ ਬਕਾਇਦਾ ਤੌਰ ਤੇ ਅੱਜ ਇਹ Preventive of Money Laundering Act ਦੇ ਤਹਿਤ ਜਿਹੜੀ ਸਜ਼ਾ ਸੁਣਾਈ ਆ, ਤੇ ਮੈਨੂੰ ਉਮੀਦ ਹੈ ਵੀ ਰਾਜਾ ਕੰਦੋਲਾ ਵਰਗੇ ਹੈ ਤੇ ਗੈਂਗਸਟਰ ਸਮਗਲਰ ਹੀ ਨਾ, ਹੋਰ ਤੇ ਕੀ ਇਹਨਾਂ ਨੇ ਜਿਹੜਾ ਕੰਮ ਕੰਮ ਕੀਤਾ ਵਾ। ਇੱਕ ਨਹੀਂ ਕਈ ਕੇਸ ਦਰਜ ਕੀਤੇ ਪੰਜਾਬ ਪੁਲਿਸ ਦੇ ਖਿਲਾਫ। ਬਾਕੀ ਕੇਸਾਂ ਦੀ ਪੋਜੀਸ਼ਨ ਕੀ ਆ ਉਹ ਪੁਲਿਸ ਦੱਸੂਗੀ ਬਾਰੇ, ਪਰ ਆਪਣੇ ਕੋਲ ਦੋ ਕੇਸਾਂ ਦੀ ਹੈਗੀ ਤੁਹਾਨੂੰ ਦੱਸ ਦਿੱਤੀ ਆ। ਲੇਕਿਨ ਹਾਲਾਤ ਪੰਜਾਬ ਦੇ ਬਹੁਤੇ ਵਧੀਆ ਨਹੀਂ ਜੀ।
ਪੱਟੀ ਸਾਹਿਬ, ਮੈਨੂੰ ਜਿੱਥੋਂ ਤੱਕ ਧਿਆਨ ਆਉਂਦਾ, ਜਦੋਂ ਮੈਂ ਤੁਹਾਡੀ ਸਾਰੀ ਗੱਲ ਸੁਣ ਰਿਹਾ ਸੀਗਾ, ਇਹ ਰਾਜਾ ਕੰਦੋਲਾ ਮੇਰੇ ਖਿਆਲ ਸੁਨਾਮ ਵੱਲ ਦਾ ਰਹਿਣ ਵਾਲਾ ਨਾ ਕਿਤੇ?
ਜੀ ਜੀ, ਇਹਦੇ ਸਾਥੀ ਅੰਮ੍ਰਿਤਸਰ ਦੇ ਵਿੱਚ ਗੋਲੀ ਚੱਲੀ ਸੀ ਇੱਕ ਗੁਰੂ ਨਾਨਕ ਹਸਪੀਟਲ 'ਚ, ਇਹਦੇ ਸਾਥੀ ਨੂੰ ਬਕਾਇਦਾ ਤੌਰ ਤੇ ਹਸਪੀਟਲ 'ਚ ਗੋਲੀ ਮਾਰੀ ਗਈ ਸੀ।
ਹੂੰ ਹੂੰ ਇਹ ਸੁਨਾਮ ਵਾਲੇ ਪਾਸੇ।
ਕਾਫੀ ਇਹਨਾਂ ਦੀ ਆਪਸੀ ਗੈਂਗ। ਜੀ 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 ਜੀ
ਪੱਟੀ ਸਾਹਿਬ, ਇਹਦੇ ਨਾਲ ਹੀ ਹੋਰ ਐਨਸੀਬੀ, ਨਾਰਕੋਟਿਕਸ ਕੰਟਰੋਲ ਬਿਊਰੋ ਨੇ ਇੱਕ ਨਵਾਂ ਜਿਹੜਾ ਵਾ ਪਲਾਨ ਬਣਾਇਆ, ਇੱਕ ਨਵੀਂ ਵਿਉਂਤ ਬਣਾਈ, ਇੱਕ ਨਵੀਂ ਤਕਨੀਕ ਬਣਾਈ ਆ ਵੀ ਹੁਣ ਜਿਹੜੇ ਨਸ਼ਾ ਤਸਕਰ ਫੜੇ ਫੜੇ ਜਾਣਗੇ, ਇਹਨਾਂ ਨੂੰ ਉਸ ਸੂਬੇ ਦੀ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾਏਗਾ। ਇਹ ਪੂਰਾ ਮਾਮਲਾ ਕੀ ਆ ਪੱਟੀ ਸਾਹਿਬ?
ਵੇਖੋ, ਬਲਵਿੰਦਰ ਸਿੰਘ ਉਰਫ ਬਿੱਲਾ, ਇਹ ਬਿੱਲਾ ਨਾਂ ਦਾ ਬਕਾਇਦਾ ਤੌਰ ਤੇ ਸਮਗਲਰ ਵੀ ਹੈ ਤੇ ਇਹ ਗੈਂਗਸਟਰ ਵੀ ਹੈ। ਇਹਦੇ ਤੇ ਦਸ ਕੇਸ ਚੱਲਦੇ ਆ।
ਤੇ ਦਸ ਤੋਂ ਕੇਸ ਚੱਲਦੇ ਆ ਤੇ ਅੱਜ ਬਕਾਇਦਾ ਤੌਰ ਤੇ ਇਹਨੂੰ ਇੱਕ ਕੇਸ ਦੇ ਵਿੱਚ ਜਿਹੜੀ ਆ ਉਹ ਸਜ਼ਾ ਹੁੰਦੀ ਹੈ। ਜਿਹੜੀ ਐਨਸੀਬੀ ਆ, ਨਾਰਕੋਟਿਕ ਕ੍ਰਾਈਮ ਬਿਊਰੋ, ਜਿਹੜੀ ਨੈਸ਼ਨਲ ਲੈਵਲ ਤੇ ਹੈਗੀ ਆ, ਉਹਨਾਂ ਦੀ ਇੱਕ ਫੰਡਾ ਬਣਾਤਾ ਉਹਨਾਂ ਨੇ ਵੀ ਜਿਹੜਾ ਵੀ ਬੰਦਾ ਹੈਗਾ ਵਾ ਜਿੱਥੋਂ ਦੇ ਜਿਸ ਸਟੇਟ ਦਾ, ਉਸ ਸਟੇਟ 'ਤੇ ਰੱਖਿਆ ਜਾਊਗਾ। ਫਾਰ ਐਗਜ਼ਾਮਪਲ, ਜੇ ਪੰਜਾਬ ਦਾ ਤੈਨੂੰ ਅਸਾਮ ਭੇਜਤਾ, ਅਸਾਮ ਭੇਜਤਾ, ਅਸਾਮ ਦਾ ਨੂੰ ਤਾਮਿਲਨਾਡੂ ਭੇਜਤਾ, ਤਾਮਿਲਨਾਡੂ ਨੇ ਤੁਸੀਂ ਜਿਹੜੀ ਆ ਉੱਤਰਾਖੰਡ 'ਚ ਭੇਜਤਾ। ਮਤਲਬ ਇਸ ਤਰੀਕੇ ਨਾਲ ਉਹਨਾਂ ਦੀ ਪ੍ਰਪੋਜ਼ਲ ਹੈਗੀ ਆ। ਉਹਦੇ ਤਹਿਤ ਬਕਾਇਦਾ ਤੌਰ ਤੇ ਇਸ ਵਿਅਕਤੀ ਨੂੰ, ਜਿਹੜਾ ਬਲਵਿੰਦਰ ਸਿੰਘ ਬਿੱਲਾ ਵਾ, ਇਹਨੂੰ ਅੱਜ ਸਜ਼ਾ ਸੁਣਾਈ ਗਈ ਹੈ ਤੇ ਸਜ਼ਾ ਸੁਣਾਉਣ ਤੋਂ ਬਾਅਦ ਬਕਾਇਦਾ ਤੌਰ ਤੇ ਇਹਦੀ ਜਿਹੜੀ ਆ ਇਹਨੂੰ ਜੇਲ੍ਹ, ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਵਾ ਅਸਾਮ ਦੇ ਵਿੱਚ, ਜਿੱਥੇ ਪਹਿਲਾਂ ਹੀ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਬੰਦ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦੇ ਖਿਲਾਫ ਮੋਹਾਲੀ ਦੇ ਵਿੱਚ ਕੇਸ ਦਰਜ ਹੁੰਦਾ ਵਾ। ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਐਸਟੀਐਫ ਉਹ ਕੇਸ ਦਰਜ ਕਰਦੀ ਹੈ ਤੇ ਇਹਦੇ ਬਾਰੇ ਇਹ ਵੀ ਜਾਣਕਾਰੀ ਵੀ ਪਾਕਿਸਤਾਨ ਦੇ ਤਸਕਰਾਂ ਨਾਲ ਇਹਦੇ ਸਿੱਧੇ ਸੰਬੰਧ ਆ ਤੇ ਹੁਣ ਇਹ ਇਹਨੂੰ ਉੱਥੇ ਭੇਜ ਦਿੱਤਾ ਗਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਇਹਨੂੰ ਹੋਰ ਕੀ ਸਜ਼ਾ ਦਿੱਤੀ ਜਾਂਦੀ ਹੈ, ਕਿਉਂਕਿ ਇਹਦੇ ਹੋਰ ਵੀ ਕੇਸ ਚੱਲਦੇ ਆ। ਤੇ ਜਿਹੜੀ ਵੀ ਖੇਪ ਫੜੀ ਗਈ ਇਹਦੇ ਕੋਲੋਂ, ਦਸ ਵਾਰੀ ਫੇਸ ਫੜੀ ਗਈ ਹੈ ਤੇ ਦਸਾਂ ਦੇ ਵਿੱਚੋਂ ਦੋ ਤੋਂ ਲੈ ਕੇ ਤਿੰਨ ਕਿਲੋ ਹੈਰੋਇਨ ਬਰਾਮਦ ਹੁੰਦੀ ਹੈ। ਇਹਨੇ ਇੰਨੀ ਬਰਾਮਦ ਕਰ ਲਈ ਹੈ, ਦਸਾਂ ਵਿੱਚੋਂ ਵੀ ਘੱਟੋ ਘੱਟ ਵੀਹ ਕਿਲੋ ਵੀ ਕੀਤੀ ਤੇ ਵੀਹ ਕਿਲੋ ਕਿੰਨੇ ਦੀ ਬਣ ਜਾਂਦੀ ਹੈ? ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਘੱਟੋ ਘੱਟ ਜਿਹੜੀ ਸੌ ਕਰੋੜ ਦੀ ਬਣ ਹੀ ਗਈ ਨਾ ਜੀ। ਇਸ ਕਰਕੇ ਉਹਨੂੰ ਜੇਲ੍ਹ ਭੇਜਿਆ ਗਿਆ ਜੀ। ਅੱਜ ਬਲਵਿੰਦਰ ਸਿੰਘ ਬਿੱਲਾ ਨੂੰ ਉਹ ਸਿੱਧਾ ਭੇਜਤਾ, ਚੱਲ ਵੀ ਤੂੰ ਡਿਬਰੂਗੜ੍ਹ ਜੇਲ੍ਹ ਚੱਲ। ਇਸ ਕੇਸ ਦੇ ਵਿੱਚ ਜਿਹੜਾ ਨਵਾਂ ਕੇਸ, ਨਵਾਂ ਐਕਟ ਬਣਾਇਆ ਇਹਦੇ ਵਿੱਚ, ਇਹਦੇ ਵਿੱਚ ਤਿੰਨ ਤੋਂ ਲੈ ਕੇ ਛੇ ਮਹੀਨੇ ਤੱਕ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਬਿਨਾਂ ਕਿਸੇ ਪੁੱਛ ਪੜਤਾਲ ਦੇ ਰੱਖ ਸਕਦੀ ਹੈ ਜੀ।
ਜੀ ਭੱਟੀ ਸਾਹਿਬ, ਉਧਰ ਉਹ ਕਲਕੱਤੇ ਜਿਹੜਾ ਉਸ ਡਾਕਟਰ ਕੁੜੀ ਦੇ ਨਾਲ ਬੜਾ ਮਾੜਾ ਕੰਮ ਹੋਇਆ, ਬਲਾਤਕਾਰ ਹੋਇਆ, ਫਿਰ ਉਹਦਾ ਮਰਡਰ ਕਰ ਦਿੱਤਾ ਗਿਆ, ਉਹ ਸੰਜੇ ਰੇ ਨਾਂ ਦਾ ਸ਼ਖਸ ਫੜ ਵੀ ਲਿਆ, ਪਰ ਉਹਦੇ ਬਾਵਜੂਦ ਭਾਜਪਾ ਵਾਲੇ ਕਹਿ ਰਹੇ ਆ ਵੀ ਇਹਦੀ ਜਾਂਚ ਜਿਹੜੀ ਆ ਉਹ ਸੀਬੀਆਈ ਤੋਂ ਕਰਾਉਣੀ ਚਾਹੀਦੀ ਆ, ਜਦ ਕਿ ਸਟੇਟ ਪੁਲਿਸ ਨੇ ਤਾਂ ਦੋਸ਼ੀ ਗ੍ਰਿਫਤਾਰ ਕਰ ਲਿਆ।
ਜਿਹੜੀ ਉਹਦੀ ਮਾਂ ਕਹਿੰਦੀ ਮੇਰਾ ਪੁੱਤ ਨਿਰਦੋਸ਼ ਹੈ, ਪੁਲਿਸ ਦਾ ਮੁਲਾਜ਼ਮ ਸੀਗਾ, ਪੁਲਿਸ 'ਚ ਭਰਤੀ ਸੀਗਾ, ਉਸ ਜਿੱਥੇ ਉਹ ਯੂਨੀਵਰਸਿਟੀ ਸੀ ਉੱਥੇ ਡਿਊਟੀ ਲੱਗ ਗਈ, ਇੰਨੀ ਕੁ ਨੇੜਤਾ ਬਣ ਗਈ ਪ੍ਰੋਫੈਸਰਾਂ ਨਾਲ, ਬਾਕੀ ਅਧਿਕਾਰੀਆਂ ਨਾਲ, ਬਾਕੀ ਵਾਰਡਨ ਨਾਲ ਵੀ ਜਿੱਥੇ ਮਰਜ਼ੀ ਜਾ ਸਕਦਾ ਸੀ, ਇੰਨੀ ਕੁ ਨੇੜਤਾ ਬਣ ਗਈ ਸੀ। ਇਹਦਾ ਕੰਮ ਸੀ ਆਮ ਤੌਰ ਤੇ ਪੋਰਨ ਫਿਲਮਾਂ ਵੇਖਣਾ। ਇਹਦੇ ਮੋਬਾਈਲ ਦੇ ਵਿੱਚੋਂ ਬੜਾ ਕੁਝ ਮਿਲਿਆ। ਪੋਰਨ ਫਿਲਮਾਂ ਵੇਖਣ ਕਰਕੇ ਜਿਹੜਾ ਸੀ ਇਹਦੀ ਬਿਰਤੀ ਜਿਹੜੀ ਸੀ ਉਦਾਂ ਦੀ ਹੋ ਗਈ। ਇਹਦੇ ਪਹਿਲਾਂ ਵੀ ਚਾਰ ਵਿਆਹ ਸੀਗੇ, ਤਿੰਨ ਘਰ ਵਾਲੀਆਂ ਨੂੰ ਛੱਡ ਗਿਆ ਸੀ ਤੇ ਚੌਥੀ ਦੀ ਕੈਂਸਰ ਨਾਲ ਡੈਥ ਹੋਈ ਸੀ ਉਹਦੀ, ਤੇ ਪੰਜਵੀਂ ਇਹਨੇ ਹੁਣ ਇਹ ਕਰਤੂਤ ਘੋਲਤੀ ਤੇ ਇਹ ਕਰਤੂਤ ਘੋਲਣ ਤੋਂ ਬਾਅਦ ਉਮੀਦ ਨਹੀਂ ਵੀ ਹੁਣ ਜੇਲ੍ਹ ਚੋਂ ਬਾਹਰ ਆਵੇ।
ਹਾਂਜੀ।
ਪੋਸਿਬਿਲਿਟੀ ਹੈ, ਜਿਵੇਂ ਉੱਥੋਂ ਦੀ ਮੁੱਖ ਮੰਤਰੀ ਨੇ ਕਿਹਾ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਅਸੀਂ ਸਵਾਗਤ ਕਰਾਂਗੇ ਇਹਦਾ।
ਜੀ ਜੀ
ਔਰ ਉਹਨਾਂ ਨੇ ਆਪ ਹੀ ਕਹਿ ਦਿੱਤਾ ਸੀ ਵੀ ਜੇ ਸਾਡੇ ਤੋਂ ਤਸੱਲੀ ਨਾ ਤੁਹਾਨੂੰ ਹੋਊਗੀ ਪੁਲਿਸ ਤੋਂ ਤਾਂ ਦੇ ਦਿਓ ਸੀਬੀਆਈ, ਸਾਨੂੰ ਕੋਈ ਇਤਰਾਜ਼ ਨਹੀਂਗਾ। ਲੇਕਿਨ ਅੱਜ ਬੰਗਾਲ ਹਾਈ ਕੋਰਟ ਨੇ ਇਹ ਕੇਸ ਜਿਹੜਾ ਵਾ ਸੀਬੀਆਈ ਨੂੰ ਆਪ ਹੀ ਦੇ ਦਿੱਤਾ। ਉਹਦੀ ਕਾਫੀ ਬਹਿਸ ਮੁਬਾਹਸਾ ਹੋਇਆ, ਉਦੋਂ ਬਾਅਦ ਉਹਨਾਂ ਨੇ ਇਹ ਕੇਸ ਦੇ ਦਿੱਤਾ ਤੇ ਅਗਲੀ ਸੁਣਵਾਈ ਗਿਆਰਾਂ ਦਿਨਾਂ ਬਾਅਦ ਫੇਰ ਹੋਏਗੀ। ਲੇਕਿਨ ਕੇਸ ਸੀਬੀਆਈ ਨੂੰ ਦਿੱਤਾ ਵੀ ਸੀਬੀਆਈ ਕੇਸ ਕਰੇ, ਮਤਲਬ ਹੁਣ ਪੰਜ ਸੱਤ ਸਾਲ ਆਰਾਮ ਨਾਲ ਲੰਘ ਜਾਣਗੇ।
ਬਿਲਕੁਲ ਬਿਲਕੁਲ।
ਜੀ।
ਸੋ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।
Subscribe to One India channel and never miss an update.